Uppal Farm ਵਾਲੀ ਕੁੜੀ ਦੀ ਵੀਡੀਓ ਵਾਇਰਲ ਹੋਣ ਦੇ ਮਾਮਲੇ ਦੇ ਵਿੱਚ Punjab ਵੂਮਨ ਕਮਿਸ਼ਨ ਨੇ ਸਖਤ ਨੋਟਿਸ ਲੈਂਦਿਆਂ Punjab ਪੁਲਿਸ ਨੂੰ ਇੱਕ ਚਿੱਠੀ ਜਾਰੀ ਕੀਤੀ, ਜਿਸ ਦੇ ਵਿੱਚ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰਨ ਦੇ ਲਈ ਕਿਹਾ ਗਿਆ ਸੀ। Punjab ਪੁਲਿਸ ਨੇ ਇਸ ਦੇ ਉੱਪਰ ਕਾਰਵਾਈ ਕਰਦੇ ਹੋਏ ਲੜਕੇ ਦਾ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਹੈ। ਹੁਣ ਇਹ ਲੜਕਾ ਕੈਨੇਡਾ ਵਾਪਸ ਨਹੀਂ ਜਾ ਸਕੇਗਾ। ਉੱਪਲ ਫਾਰਮ ਵਾਲੀ ਕੁੜੀ ਦੀ ਵੀਡੀਓ ਵਾਇਰਲ ਹੋਣ ਦੇ ਮਾਮਲੇ ਦੇ ਵਿੱਚ Punjab ਰਾਜ ਮਹਿਲਾ ਕਮਿਸ਼ਨ ਨੇ ਸਖਤੀ ਵਰਤੀ ਹੈ। ਲੜਕੇ ਦੇ ਉੱਤੇ ਲੁੱਕਆਊਟ ਨੋਟਿਸ ਜਾਰੀ ਕਰਵਾਇਆ ਗਿਆ ਹੈ। ਜਲਦ ਹੀ ਉਸ ਨੂੰ ਗ੍ਰਿਫਤਾਰ ਕਰਨ ਦਾ ਵੀ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ।
ਹੋਇਆ ਆ। ਉਸ ਤੋਂ ਫਿਰ ਮੈਂ ਸੋਮੋਟੋ ਲਿਆ, ਜਿਹੜਾ ਕਿ ਸਵੇਰੇ 8 ਵਜੇ ਦੇ ਨਾਲ ਅਸੀਂ ਉਹਨਾਂ ਨੂੰ ਸੋਮੋਟੋ ਭੇਜ ਦਿੱਤਾ ਸੀ। ਤੇ ਇਹ ਕੇਸ ਨੂੰ ਚੱਲਦੇ ਹਲੇ ਥੋੜੇ ਦਿਨ ਹੋ ਗਏ ਸੀ, ਪਰ ਇਸ ਚੀਜ਼ ਦਾ ਮੈਨੂੰ ਉਸ ਟਾਈਮ ਤੇ ਨੌਲੇਜ ਨਹੀਂ ਸੀ। ਜਦੋਂ ਵੀ ਮੈਨੂੰ ਪਤਾ ਚੱਲਿਆ, ਅਸੀਂ ਇਹ ਤੇ ਸੋਮੋਟੋ ਲਿਆ। 8 ਵਜੇ ਨਾਲ ਮੈਂ ਸੋਮੋਟੋ ਲਿਆ, ਅਰਾਊਂਡ 1 o'clock ਇਹਦੇ ਉੱਤੇ FIR ਵੀ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਲੜਕੀ ਨਾਲ ਗੱਲ ਕੀਤੀ ਹੈ, ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ। ਲੜਕੀ ਬਹੁਤ ਡਿਪਰੈਸ ਸੀਗੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ। ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ। ਔਰ ਉਸ ਤੋਂ ਬਾਅਦ ਫਿਰ ਮੈਂ ਐਸਪੀ ਸਾਹਿਬ ਨੂੰ ਇਹ ਵੀ ਲਿਖਿਆ, ਮੈਂ ਕਿਹਾ ਦੇਖੋ, ਇਹ ਗੱਲ ਇਦਾਂ ਆ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ, ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਾਵੇ, ਕੰਟਰੀ ਛੱਡ ਕੇ ਚਲਾ ਜਾਵੇ, ਤੇ ਇਸ ਲਈ ਇਸ ਦੇ ਉੱਤੇ ਕੋਈ ਐਸੀ ਕਾਰਵਾਈ ਕਰੋ ਜਿਹੜੀ ਕਿ ਇਸ ਦੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ। ਤੇ ਲੜਕਾ ਜਿਹੜਾ ਉਸ ਨੂੰ ਜਿੰਨੇ ਵੀ ਐਕਟ ਲੱਗੇ ਨੇ ਉਹ ਧਾਰਾ ਦੇ ਅੰਦਰ, ਉਹ ਤੇ ਪੂਰੀ ਕਾਰਵਾਈ ਹੋਵੇ। ਉਹ ਤੇ ਰੇਪ ਵੀ ਲੱਗਦਾ ਆ, ਉਸ ਤੇ ਫੋਰਸੇਬਲ ਸੈਕਸ ਦਾ ਵੀ ਬਣਦਾ ਆ, ਉਸ ਦੇ ਉੱਤੇ IT ਦੇ ਵੀ ਸਾਰੇ ਧਾਰਾ ਲੱਗਦੀਆਂ ਨੇ, ਉਸ ਦੇ ਉੱਤੇ ਬਾਕੀ ਹੋਰ ਕੋਈ ਵੀ ਧਾਰਾ ਆ।
ਕਿਉਂਕਿ ਜੋ
ਉੱਪਲ ਫਾਰਮ ਵਾਲੀ ਕੁੜੀ ਦੀ ਵੀਡੀਓ ਵਾਇਰਲ ਹੋਣ ਦੇ ਮਾਮਲੇ ਦੇ ਵਿੱਚ Punjab ਵੂਮਨ ਕਮਿਸ਼ਨ ਨੇ ਸਖਤ ਨੋਟਿਸ ਲੈਂਦਿਆਂ Punjab ਪੁਲਿਸ ਨੂੰ ਇੱਕ ਚਿੱਠੀ ਜਾਰੀ ਕੀਤੀ, ਜਿਸ ਦੇ ਵਿੱਚ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਕਰਨ ਦੇ ਲਈ ਕਿਹਾ ਗਿਆ ਸੀ। Punjab ਪੁਲਿਸ ਨੇ ਇਸ ਦੇ ਉੱਪਰ ਕਾਰਵਾਈ ਕਰਦੇ ਹੋਏ ਲੜਕੇ ਦਾ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਹੈ। ਹੁਣ ਇਹ ਲੜਕਾ ਕੈਨੇਡਾ ਵਾਪਸ ਨਹੀਂ ਜਾ ਸਕੇਗਾ। ਉੱਪਲ ਫਾਰਮ ਵਾਲੀ ਕੁੜੀ ਦੀ ਵੀਡੀਓ ਵਾਇਰਲ ਹੋਣ ਦੇ ਮਾਮਲੇ ਦੇ ਵਿੱਚ Punjab ਰਾਜ ਮਹਿਲਾ ਕਮਿਸ਼ਨ ਨੇ ਸਖਤੀ ਵਰਤੀ ਹੈ। ਲੜਕੇ ਦੇ ਉੱਤੇ ਲੁੱਕਆਊਟ ਨੋਟਿਸ ਜਾਰੀ ਕਰਵਾਇਆ ਗਿਆ ਹੈ। ਜਲਦ ਹੀ ਉਸ ਨੂੰ ਗ੍ਰਿਫਤਾਰ ਕਰਨ ਦਾ ਵੀ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ।
ਹੋਇਆ ਆ। ਉਸ ਤੋਂ ਫਿਰ ਮੈਂ ਸੋਮੋਟੋ ਲਿਆ, ਜਿਹੜਾ ਕਿ ਸਵੇਰੇ 8 ਵਜੇ ਦੇ ਨਾਲ ਅਸੀਂ ਉਹਨਾਂ ਨੂੰ ਸੋਮੋਟੋ ਭੇਜ ਦਿੱਤਾ ਸੀ। ਤੇ ਇਹ ਕੇਸ ਨੂੰ ਚੱਲਦੇ ਹਲੇ ਥੋੜੇ ਦਿਨ ਹੋ ਗਏ ਸੀ, ਪਰ ਇਸ ਚੀਜ਼ ਦਾ ਮੈਨੂੰ ਉਸ ਟਾਈਮ ਤੇ ਨੌਲੇਜ ਨਹੀਂ ਸੀ। ਜਦੋਂ ਵੀ ਮੈਨੂੰ ਪਤਾ ਚੱਲਿਆ, ਅਸੀਂ ਇਹ ਤੇ ਸੋਮੋਟੋ ਲਿਆ। 8 ਵਜੇ ਨਾਲ ਮੈਂ ਸੋਮੋਟੋ ਲਿਆ, ਅਰਾਊਂਡ 1 o'clock ਇਹਦੇ ਉੱਤੇ FIR ਵੀ ਹੋ ਚੁੱਕੀ ਸੀ।
ਉਸ ਤੋਂ ਬਾਅਦ ਮੈਂ ਲੜਕੀ ਨਾਲ ਗੱਲ ਕੀਤੀ ਹੈ, ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ। ਲੜਕੀ ਬਹੁਤ ਡਿਪਰੈਸ ਸੀਗੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ। ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ। ਔਰ ਉਸ ਤੋਂ ਬਾਅਦ ਫਿਰ ਮੈਂ ਐਸਐਸਪੀ ਸਾਹਿਬ ਨੂੰ ਇਹ ਵੀ ਲਿਖਿਆ, ਮੈਂ ਕਿਹਾ ਦੇਖੋ, ਇਹ ਗੱਲ ਇਦਾਂ ਆ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ, ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਾਵੇ, ਕੰਟਰੀ ਛੱਡ ਕੇ ਚਲਾ ਜਾਵੇ, ਤੇ ਇਸ ਲਈ ਇਸ ਦੇ ਉੱਤੇ ਕੋਈ ਐਸੀ ਕਾਰਵਾਈ ਕਰੋ ਜਿਹੜੀ ਕਿ ਇਸ ਦੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ। ਤੇ ਲੜਕਾ ਜਿਹੜਾ ਉਸ ਨੂੰ ਜਿੰਨੇ ਵੀ ਐਕਟ ਲੱਗੇ ਨੇ ਉਹ ਧਾਰਾ ਦੇ ਅੰਦਰ, ਉਹ ਤੇ ਪੂਰੀ ਕਾਰਵਾਈ ਹੋਵੇ। ਉਹ ਤੇ ਰੇਪ ਵੀ ਲੱਗਦਾ ਆ, ਉਸ ਤੇ ਫੋਰਸੇਬਲ ਸੈਕਸ ਦਾ ਵੀ ਬਣਦਾ ਆ, ਉਸ ਦੇ ਉੱਤੇ IT ਦੇ ਵੀ ਸਾਰੇ ਧਾਰਾ ਲੱਗਦੀਆਂ ਨੇ, ਉਸ ਦੇ ਉੱਤੇ ਬਾਕੀ ਹੋਰ ਕੋਈ ਵੀ ਧਾਰਾ ਆ।
ਕਿਉਂਕਿ ਜੋ।